ਕਰਦੇ ਹਨ।
ਅੱਜ ਸਵਤੰਤਰਤਾ ਦਿਵਸ ਮਨਾਇਆ ਜਾ ਰਿਹਾ ਨਕੋਦਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਸ਼੍ਰੀ ਵਰਿੰਦਰਪਾਲ ਸਿੰਘ ਜੀ, ਇਲੈਕਸ਼ਨ ਸੈੱਲ ਨਕੋਦਰ, ਜਿਹੜਾ ਵਧੀਆ ਕੰਮ ਕਰਨ ਲਈ ਸਨਮਾਨਿਤ ਕੀਤਾ ਜਾ ਰਿਹਾ ਹੈ।
ਹਾਂ, ਬਿਲਕੁਲ, ਅੱਜ ਦੇ ਦਿਨ ਦੀਆਂ ਅੱਜ ਉਨਾਸੀਵਾਂ ਸੁਤੰਤਰਤਾ ਦਿਵਸ ਮਨਾਇਆ ਜਾ ਰਿਹਾ ਔਰ
ਸ਼੍ਰੀ ਵਰਿੰਦਰਪਾਲ ਸਿੰਘ, ਇਲੈਕਸ਼ਨ ਸੈੱਲ ਨਕੋਦਰ ਨੂੰ ਡਿਊਟੀ ਕਰਵਾਇਆ, ਉਹ ਵੀ ਆਪਣਾ ਸਨਮਾਨ ਪ੍ਰਾਪਤ।
ਇੱਕੀ ਸਾਲ ਬਚੇ ਨੇ ਸੈਂਚੁਰੀ ਹੋਣ ਵਾਸਤੇ। ਔਰ ਸਾਨੂੰ ਸੋਚਣ ਦੀ ਜ਼ਰੂਰਤ ਹੈ ਇਹਦੇ ਵਿੱਚ ਕਿ ਵੀ ਅਸੀਂ ਸੌ ਸਾਲ ਸਾਡਾ ਹੋਣ ਜਾ ਰਿਹਾ, ਸੌ ਸਾਲ ਵਾਲਾ ਸ਼ੁਰੂ ਵੀ ਕਰ ਸਕਦੇ ਹਾਂ। ਤੁਹਾਨੂੰ ਪਤਾ ਸ਼ਤਾਬਦੀਆਂ ਪਹਿਲਾਂ ਹੀ ਸ਼ੁਰੂ ਹੋ ਜਾਂਦੀਆਂ ਹੁੰਦੀਆਂ ਕਿ ਉਨਾਸੀ ਸਾਲ ਦੇ ਦੌਰਾਨ ਦੇਸ਼ ਦੀ ਇੱਟਾਂ ਪੱਥਰਾਂ ਦੀ ਤਰੱਕੀ ਤੋਂ ਇਲਾਵਾ ਹੋਰ ਅਸੀਂ ਕਿਹੜੀ ਤਰੱਕੀ ਲਈ ਤੇ ਕਿੱਥੇ ਤੱਕ ਪਹੁੰਚੇ ਹਾਂ, ਇਹਨੂੰ ਸੋਚਣ ਵਿਚਾਰਨ ਦੀ ਜ਼ਰੂਰਤ ਹੈ।
ਸੁਖਵਿੰਦਰ ਕੌਰ ਮੈਡਮ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰਨ। ਸ਼੍ਰੀ ਰਮਨ ਕੁਮਾਰ ਜੀ, ਸੁਪਰਡੈਂਟ ਸੈਨੀਟੇਸ਼ਨ।
ਸਾਡੇ ਸੈਂਕੜੇ, ਹਜ਼ਾਰਾਂ, ਲੱਖਾਂ ਗਿਣਤਾਂ ਦੀ ਗਿਣਤੀ ਦੇ ਵਿੱਚ ਫਰੀਡਮ ਫਾਈਟਰਸ, ਸਾਡੇ ਸ਼ਹੀਦ ਜਿਨ੍ਹਾਂ ਨੇ ਫਾਂਸੀਆਂ ਦੇ ਰੱਸੇ ਆਪਣੇ ਗਲ ਦੇ ਵਿੱਚ ਪਾਏ ਇੱਕੀ ਸਾਲ ਦੀ, ਬਾਈ ਸਾਲ ਦੀ ਉਮਰ ਦੇ ਵਿੱਚ, ਜਿਨ੍ਹਾਂ ਦੀ ਜਿਹੜੇ ਰੂਹ ਕੰਬਾਊ ਜਿਹੜੇ ਉਹ ਹੈਗੇ ਨੇ ਸਾਡੇ, ਜਿਹੜੇ ਜਿਨ੍ਹਾਂ ਦੀਆਂ ਸ਼ਹੀਦੀਆਂ ਹੋਈਆਂ ਨੇ, ਔਰ ਕੀ ਅਸੀਂ ਉਹਨਾਂ ਦੇ ਸੁਪਨਿਆਂ ਤੇ ਪੂਰੇ ਉਤਰ ਪਾਏ ਆ?
ਸ਼੍ਰੀ ਰਮਨ ਕੁਮਾਰ ਜੀ, ਸੁਪਰਡੈਂਟ ਸੈਨੀਟੇਸ਼ਨ, ਨਗਰ ਕੌਂਸਲ ਨਕੋਦਰ ਪੂਰੀ ਤਨਦੇਹੀ ਅਤੇ ਇਮਾਨਦਾਰੀ ਨਾਲ ਸ਼ਹਿਰ ਦੇ ਕੰਮ ਨੂੰ ਅੰਜਾਮ ਇਹਨਾਂ ਨੇ ਜ਼ਿਲ੍ਹਾ ਜਲੰਧਰ ਵਿੱਚ ਨਕੋਦਰ ਸ਼ਹਿਰ ਪਹਿਲਾ ਸਥਾਨ ਪ੍ਰਾਪਤ ਕੀਤਾ। ਇਹਨਾਂ ਦੀ ਪੂਰੀ ਟੀਮ।
ਕੀ ਅਸੀਂ ਉਹਨਾਂ ਦੀ ਸੋਚ ਨੂੰ ਅੱਗੇ ਵਧਾਇਆ? ਕੀ ਅਸੀਂ ਉਹਨਾਂ ਦੀ ਸੋਚ ਤੇ ਪਹਿਰਾ ਦੇ ਰਹੇ ਹਾਂ? ਔਰ ਖੁਸ਼ੀਆਂ ਹਰ ਸਾਲ ਮਨਾਈਆਂ ਜਾਂਦੀਆਂ, ਅਸੀਂ ਖੁਸ਼ੀਆਂ ਮਨਾਉਂਦੇ ਹਾਂ, ਖੁਸ਼ੀ ਮਨਾਉਣੀ ਵੀ ਚਾਹੀਦੀ ਹੈ ਕਿਉਂਕਿ ਆਜ਼ਾਦੀ ਬਹੁਤ ਵੱਡੀ ਗੱਲ ਹੁੰਦੀ ਆ।
ਸ਼੍ਰੀ ਰਮਨ ਕੁਮਾਰ ਜੀ, ਸੁਪਰਡੈਂਟ, ਸ਼੍ਰੀ ਪੰਕਜ ਸ਼ਰਮਾ ਜੀ ਹੈ ਸਹਿਯੋਗੀ ਟੀਮ, ਅਮਿਤ ਰਾਹਤ ਜੀ, ਸ਼੍ਰੀ ਰਜੇਸ਼ ਸੋਢੀ ਜੀ,
ਜਿਨ੍ਹਾਂ ਨੇ ਆਜ਼ਾਦੀ ਲੈ ਕੇ ਦਿੱਤੀ, ਉਹਨਾਂ ਖੁਸ਼ੀਆਂ ਦੇ ਵਿੱਚ ਅਸੀਂ ਉਹਨਾਂ ਦਾ ਸੈਲੀਬ੍ਰੇਸ਼ਨ ਕਿਵੇਂ ਕਰਦੇ ਹਾਂ, ਉਹਨਾਂ ਨੂੰ ਕਿਵੇਂ ਲੈਂਦੇ ਹਾਂ, ਉਹਨਾਂ ਨੂੰ ਯਾਦ ਕਿਵੇਂ ਕਰਦੇ ਹਾਂ?
ਦੀਪਕ ਰਾਹਤ ਜੀ, ਸਾਰੀ ਟੀਮ ਨੂੰ ਇਹ ਸਨਮਾਨਿਤ ਕੀਤਾ ਜਾ ਰਿਹਾ ਹੈ ਇਹਨਾਂ ਦੇ ਦਿਹਾੜੇ ਤੇ। ਇਹ ਟੀਮ ਨੇ ਨਕੋਦਰ ਨੂੰ ਸਾਫ਼ ਸੁਥਰਾ ਬਣਾਉਣ ਲਈ ਬਹੁਤ ਹੀ ਅਹਿਮ ਰੋਲ ਅਦਾ ਕੀਤਾ ਹੈ।
ਸਿਰਫ ਆਜ਼ਾਦੀ ਦੇ ਨਾਂ ਤੇ ਕਿ ਅਸੀਂ ਆਜ਼ਾਦ ਹੋ ਗਏ, ਸਵਾਰਥੀ ਅਸੀਂ ਇੰਨੇ, ਅਸੀਂ ਆਜ਼ਾਦ ਹੋ ਗਏ, ਅਸੀਂ ਉਹਨਾਂ ਦੇ ਨਾਂ ਤੇ ਉੱਤੇ ਆਜ਼ਾਦੀ ਮਾਣ ਰਹੇ ਹਾਂ, ਮਨਮਰਜ਼ੀਆਂ ਕਰ ਰਹੇ ਹਾਂ, ਹਰ ਆਪਣੇ ਤਰੀਕੇ ਦੇ ਨਾਲ ਅਸੀਂ ਆਜ਼ਾਦੀ ਮਨਾ ਰਹੇ ਹਾਂ।
ਇਹਨਾਂ ਤੋਂ ਬਾਅਦ ਸ਼੍ਰੀ ਸਤਿੰਦਰ ਕਪੂਰ ਜੀ, ਕਲਰਕ ਨਗਰ ਕੌਂਸਲ ਵੱਲੋਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਸ਼ਹਿਰੀ ਫਿਰੋਜ਼ਪੁਰ ਆਪਣਾ ਕੰਮ ਪੂਰੀ ਤਨਦੇਹੀ ਇਮਾਨਦਾਰੀ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ।
ਲੇਕਿਨ ਉਹਨਾਂ ਨੇ ਇੱਕੀ ਸਾਲ ਦੀ ਉਮਰ 'ਚ, ਬਾਈ ਸਾਲ ਦੀ ਉਮਰ ਦੇ ਵਿੱਚ ਇਸ ਤੋਂ ਵੱਡੇ ਕਾਲੇ ਪਾਣੀ ਝੱਲ ਲਏ, ਫਾਂਸੀਆਂ ਝੱਲ ਲਈਆਂ, ਉਹਨਾਂ ਦੀ ਆਖਰੀ ਸਮਿਆਂ ਦੇ ਵਿੱਚ ਕਿਹੋ ਜਿਹੇ ਹਾਲਾਤ ਹੋਣਗੇ, ਉਹ ਕੀ ਸੋਚਦੇ ਸੀ, ਉਹ ਆਪਣੇ ਦੇਸ਼ ਬਾਰੇ ਕੀ ਸੋਚ ਕੇ ਕੁਰਬਾਨ ਹੋ ਗਏ। ਔਰ ਫਾਂਸੀਆਂ ਦੇ ਰੱਸੇ ਚੁੰਮਣੇ ਕੋਈ ਸੌਖਾ ਕੰਮ ਨਹੀਂ ਹੈ।
ਮੈਡਮ ਸੁਖਵਿੰਦਰ ਕੌਰ ਜੀ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਵੀ ਆਪਣਾ ਸਨਮਾਨ ਸਾਡੇ ਮੁੱਖ ਮਹਿਮਾਨ ਦੇ ਕਰਕੇ ਆਪਣਾ ਪਾਸੇ ਪ੍ਰਾਪਤ।
ਫਾਂਸੀ ਦੇ ਆਖਰੀ ਪਲਾਂ ਦੇ ਵਿੱਚ ਘੜੀ ਦੀ ਟਿਕ ਟਿਕ ਕੀ ਅਹਿਸਾਸ ਕਰਾਉਂਦੀ ਹੈ ਇਨਸਾਨ ਨੂੰ, ਜਾਣ ਵਾਲੇ ਨੂੰ ਕੀ ਕਰਵਾਉਂਦੀ ਆ, ਉਹਦੇ ਸਕੇ ਸੰਬੰਧੀਆਂ ਉਹਨਾਂ ਨੂੰ ਕੀ ਕਰਵਾਉਂਦੀ ਆ। ਅਸੀਂ ਉਸ ਘੜੀ ਦੀ ਟਿਕ ਟਿਕ ਦੇ ਉੱਤੇ ਕਿੰਨੇ ਕੁ ਸੰਜੀਦਾ ਆ ਜਿਹੜੀ ਫਾਂਸੀ ਦੇ ਸਮੇਂ ਆਖਰੀ ਸਮੇਂ ਦੇ ਵਿੱਚ ਵੱਜਦੀ ਆ, ਉਹਦੇ ਵਾਸਤੇ ਸਾਨੂੰ ਸੰਜੀਦਾ ਹੋ ਕੇ ਸੋਚਣ ਦੀ ਜ਼ਰੂਰਤ ਆ।
ਮੈਡਮ ਸੁਖਵਿੰਦਰ ਕੌਰ ਜੀ, ਇਹ ਨੈਸ਼ਨਲ ਵਿਨਰ ਹਨ।
ਨਵੀਆਂ ਪਿਰਤਾਂ ਪੈ ਚੁੱਕੀਆਂ ਇਸ ਸਦੀ ਦੇ ਜਿਹੜੇ ਆਖਰੀ ਸਾਲ ਦੇ, ਉਹਦੇ ਵਿੱਚ ਆਮ ਲੋਕਾਂ ਦੀ ਸੁਣਵਾਈ ਸ਼ੁਰੂ ਹੋ ਗਈ, ਆਮ ਲੋਕਾਂ ਦਾ ਦੇ ਵਿੱਚ ਸਰਕਾਰਾਂ ਵਿਚਰਨ ਲੱਗ ਗਈ, ਜਿਹਦੀ ਪਹਿਲ ਜਿਹੜੀ ਆਮ ਆਦਮੀ ਪਾਰਟੀ ਨੇ ਕੀਤੀ ਆ।
ਸ਼੍ਰੀ ਜਤਿੰਦਰ ਕਪੂਰ ਜੀ ਹੋ ਗਏ ਜੀ। ਸ਼੍ਰੀ ਸਾਬੀ ਧਾਲੀਵਾਲ ਜੀ, ਸੁਪੁੱਤਰ ਮਹਿੰਦਰਪਾਲ ਜੀ ਪਿੰਡ ਮਹਿਰੂ, ਤਹਿਸੀਲ ਨਕੋਦਰ, ਜ਼ਿਲ੍ਹਾ ਜਲੰਧਰ, ਜਾਂ ਕਮਿਸ਼ਨਰ ਬਲੌਕ ਅਤੇ ਆਰਟੀਆਈ ਐਕਟ ਐਕਟ ਕਿਸਾਨ ਤੋਂ ਲੰਮੇ ਸਮੇਂ ਤੋਂ ਸਮਾਜ ਭਲਾਈ ਅਤੇ ਲੋਕ ਹਿੱਤ ਦੇ ਕੰਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਰਹੇ ਹਨ ਤੇ ਵੱਖ ਵੱਖ ਸਮਾਜਿਕ ਅਤੇ ਜਨਹਿਤ ਮੁੱਦਿਆਂ ਨੂੰ ਉਠਾ ਕੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਵਾਉਂਦੇ ਹਨ।
ਇਹਨੂੰ ਜਾਗਰੂਕਤਾ ਨੂੰ, ਇਸ ਲਹਿਰ ਨੂੰ, ਸ਼ਹੀਦਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਵਾਸਤੇ ਅਸੀਂ ਕੀ ਕਰ ਸਕਦੇ, ਅਸੀਂ ਆਪਣੇ ਬੱਚਿਆਂ ਨੂੰ ਕਿਹੋ ਜਿਹੀ ਸਿੱਖਿਆ ਦੇਣੀ ਆ, ਅਸੀਂ ਆਪਣੇ ਬੱਚਿਆਂ ਨੂੰ ਕੀ ਸਿਖਾਉਣਾ ਆ, ਕਿ ਅਸੀਂ ਆਪਣੇ ਬੱਚਿਆਂ ਦੇ ਦਿਮਾਗਾਂ ਦੇ ਵਿੱਚ ਉਹ ਘੜੀ ਦੀ ਟਿਕ ਟਿਕ ਰੱਖਣ ਲਈ ਕਾਮਯਾਬ ਹੁੰਨੇ ਆ ਕਿ ਨਹੀਂ ਹੁੰਨੇ ਆ। ਜੇ ਉਹ ਘੜੀ ਦੀ ਟਿਕ ਟਿਕ ਕਾਮ ਰੱਖਣ ਲਈ ਕਾਮਯਾਬ ਹੋਵਾਂਗੇ ਤੇ ਇੱਕ ਸਵਾਸਥ, ਸਵਸਥ ਤੇ ਸੋਹਣਾ ਤੇ ਰੰਗਲਾ ਪੰਜਾਬ ਜਿਹਦੀ ਅਸੀਂ ਤਾਬੀਰ ਕਰਦੇ ਕਰ ਰਹੇ ਹਾਂ, ਉਹ ਸਹੀ ਮਾਇਨੇ ਵਿੱਚ ਸਾਡੇ ਸਾਹਮਣੇ ਆਊਗਾ।
ਸਾਬੀ ਧਾਲੀਵਾਲ ਜੀ ਨੂੰ ਬੇਨਤੀ ਕਰਾਂਗਾ ਉਹ ਵੀ ਆਪਣਾ ਸਨਮਾਨ
ਮੈਂ ਆਪਣੇ ਵੱਲੋਂ, ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਵੱਲੋਂ, ਆਪਣੇ ਹਲਕੇ, ਆਪਣਾ ਪੰਜਾਬ, ਆਪਣਾ ਦੇਸ਼, ਆਪਣੇ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਸਾਰੇ ਦੇਸ਼ ਵਾਸੀਆਂ ਨੂੰ ਅੱਜ ਦੇ ਸੁਤੰਤਰਤਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ।
ਸ਼੍ਰੀਮਤੀ ਬਲਵਿੰਦਰ ਕੌਰ ਜੀ, ਸੁਪਰਡੈਂਟ ਵੇਸਟ ਦਫ਼ਤਰ ਐਸਡੀਐਮ ਨਕੋਦਰ, ਜਿਹੜੇ ਕਿ ਹਰ ਕੰਮ ਜ਼ਿੰਮੇਵਾਰੀ ਨਾਲ ਨਿਭਾਉਂਦੇ ਹਨ, ਬੇਨਤੀ ਕਰਾਂਗਾ ਕਿ ਉਹ ਵੀ ਆਪਣਾ ਸਨਮਾਨ
ਧੰਨਵਾਦ।
ਮੈਮ, ਕਈ ਜਿਹੜੇ ਸ਼ਰਾਰਤੀ ਅਨਸਰ ਹੈਗੇ ਆ, ਉਹ ਇਹਨਾਂ ਦਿਨਾਂ ਦੇ ਵਿੱਚ ਵੀ ਜਿਹੜਾ ਸ਼ਰਾਰਤਾਂ ਕਰਨੋਂ ਨਹੀਂ ਹਟਦੇ ਹੈਗੇ, ਕਿਸ ਤਰ੍ਹਾਂ ਦੇਖਦੇ ਆ?
ਮੁੱਖ ਮਹਿਮਾਨ ਦੇ ਕਰਕੇ ਆਪਣਾ ਪਾਸੋਂ ਪ੍ਰਾਪਤ ਕਰਨ। ਸ਼੍ਰੀਮਤੀ ਬਲਵਿੰਦਰ ਕੌਰ ਸੁਪਰਡੈਂਟ ਗ੍ਰੇਡ ਟੂ, ਦਫ਼ਤਰ
ਮੈਂ ਇਹੀ ਗੱਲ ਕੀਤੀ ਹੈ ਪਹਿਲਾਂ ਕਿ ਬਈ ਕਿਹੋ ਜਿਹੀ ਮਨੁੱਖਤਾ, ਕਿਹੋ ਜਿਹੇ ਐਨਵਾਇਰਮੈਂਟ ਲਈ ਉਹਨਾਂ ਨੇ ਸ਼ਹੀਦੀਆਂ ਦਿੱਤੀਆਂ, ਕੀ ਇਹੋ ਜਿਹੇ ਲਈ ਦਿੱਤੀਆਂ?
ਸ਼੍ਰੀ ਪ੍ਰਮੋਦ ਕੁਮਾਰ ਜੀ, ਜੂਨੀਅਰ ਸਹਾਇਕ, ਦਫ਼ਤਰ ਐਸਡੀਐਮ ਨਕੋਦਰ।
ਕੀ ਅੱਜ ਦੇ ਦਿਨ ਦੇ ਵਿੱਚ ਅਸੀਂ ਇਹ ਸੋਚ ਵਿਚਾਰ ਕਰ ਸਕਦੇ ਹਾਂ ਕਿ ਬਈ ਸਾਨੂੰ ਬਾਬਾ ਸਾਹਿਬ ਅੰਬੇਦਕਰ ਦੇ ਬੁੱਤਾਂ ਦੀ ਰਾਖੀ ਕਰਨੀ ਪੈ ਰਹੀ ਹੈ,
ਸ਼੍ਰੀ ਕੁਲਦੀਪ ਸ਼ਰਮਾ ਜੀ, ਤਹਿਸੀਲ ਸਹਾਇਕ, ਦਫ਼ਤਰ ਤਹਿਸੀਲ ਨਕੋਦਰ, ਜਿਹੜਾ ਮੈਨੇਜਰ ਬਹੁਤ ਹੀ ਅਹਿਮ ਭੂਮਿਕਾ ਨਿਭਾਈ।
ਔਰ ਉਹ ਵੀ ਆਪ ਨਹੀਂ ਕਰ ਰਹੇ, ਅਸੀਂ ਅਸੀਂ ਉਹਦੇ ਪਹਿਰੇਦਾਰ ਹਾਂ, ਅਸੀਂ ਨਹੀਂ ਕਰ ਰਹੇ।
ਸਾਡੀ ਸਾਰੀ ਟੀਮ ਸਰਦਾਰ ਗੁਰਜੀਤ ਐਸਡੀਐਮ ਸ਼੍ਰੀ ਅਜੇ ਕੁਮਾਰ ਜੀ, ਕੁਲਦੀਪ
ਸਾਨੂੰ ਛੱਡ ਕੇ ਪੰਜਾਬ ਦੀ ਜਿਹੜੀ ਪੁਲਿਸ ਆ ਨਾ, ਉਹ ਬਾਬਾ ਸਾਹਿਬ ਅੰਬੇਦਕਰ ਦੇ ਬੁੱਤਾਂ ਦੀ ਰਾਖੀ ਕਰ ਰਹੀ ਆ।
ਜਸਜੀਤ ਸਿੰਘ ਜੀ, ਬਹੁਤ ਹੀ ਧੰਨਵਾਦ।
ਇਹ ਤੋਂ ਵੱਡੀ ਸ਼ਰਮ ਦੀ ਗੱਲ ਸਾਡੇ ਵਾਸਤੇ ਹੋਰ ਕੀ ਹੋ ਸਕਦੀ ਹੈ? ਅਸੀਂ ਸਾਨੂੰ ਸਾਡੇ ਗੁਰੂ ਪੀਰ ਫਕੀਰ, ਸਾਡੇ ਰਹਿਬਰ, ਸਾਡੇ ਜਿਨ੍ਹਾਂ ਦੇ ਜਿਨ੍ਹਾਂ ਦਾ ਕਰਕੇ ਅਸੀਂ ਧਰਤੀ ਤੇ ਆ, ਸਾਡੇ ਧਾਰਮਿਕ ਗ੍ਰੰਥ, ਸਾਨੂੰ ਉਹਨਾਂ ਦੀ ਰਾਖੀ ਵਾਸਤੇ ਔਰ ਕਾਨੂੰਨ ਬਣਾਉਣੇ ਪੈ ਰਹੇ ਆ।
ਜ਼ੋਰਦਾਰ ਤਾਲੀਆਂ। ਸ਼੍ਰੀ ਹਰਮਨਪ੍ਰੀਤ ਸਿੰਘ ਸਟੈਨੋ ਜਿਹੜਾ ਵਧੀਆ ਕਾਰਗੁਜ਼ਾਰੀ ਦਿਹਾੜੇ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ।
ਇਹ ਸਾਰੀਆਂ ਗੱਲਾਂ ਅੱਜ ਦੇ ਦਿਨ ਦੇ ਉੱਤੇ ਕੋਈ ਸੋਚੂਗਾ ਤੇ ਪੂਰੇ ਸਾਲ ਦੇ ਵਿੱਚ ਸੋਚੂਗਾ ਕਿ ਸਮਾਜ ਕਿੱਧਰ ਨੂੰ ਜਾ ਰਿਹਾ, ਇਹਨੂੰ ਬਦਲਣਾ ਕਿਵੇਂ ਆ, ਇਹਨਾਂ ਸ਼ਰਾਰਤੀਆਂ ਨੂੰ ਨੱਥ ਕਿਵੇਂ ਪਾਉਣੀ ਹੈ, ਇਹਨਾਂ ਸ਼ਰਾਰਤੀਆਂ ਨੂੰ ਸ਼ਹਿ ਦੇਣ ਤੋਂ ਕਦੋਂ ਹਟਣਾ, ਇਹ ਅੱਜ ਹੀ ਸੋਚਣ ਦੀ ਗੱਲ ਹੈ।
ਸ਼੍ਰੀਮਤੀ ਰਾਜਦੀਪ ਕੌਰ, teacher, government primary school girl, ਬੇਨਤੀ ਸ਼੍ਰੀਮਤੀ ਰਾਜਦੀਪ ਕੌਰ ਔਰ ਸ਼੍ਰੀ ਕੁਲਦੀਪ ਸਿੰਘ ਜੀ, head teacher, government primary school Nawanpind Jatta, D P O Nakodar one ਵੱਲੋਂ ਇਹਨਾਂ ਨੂੰ ਸਨਮਾਨਿਤ
ma'am, ਇੱਕ ਸੀਐਮ ਸਾਹਿਬ ਵੱਲੋਂ ਜਿਹੜਾ ਹੈਗਾ ਛੇ ਮਹੀਨੇ 'ਚ ਨਸ਼ਾ ਖਤਮ ਕਰ- ਕਰਨ ਦੀ ਗੱਲ ਕਹੀ ਗਈ, ਕਿਸ ਤਰ੍ਹਾਂ ਦੇਖਦੇ
ਬਿਲਕੁਲ ਪੂਰਾ ਸਰਕਾਰ ਨੇ ਆਪਣੇ ਵੱਲੋਂ ਪੂਰਾ ਢਿੱਲ ਲਾਇਆ, ਗਿਆਰਾਂ ਬਾਰਾਂ ਕੁਇੰਟਲ ਚਿੱਟਾ ਫੜ ਲਿਆ ਹੁਣ ਤੱਕ, ਛੱਬੀ ਸਤਾਈ ਹਜ਼ਾਰ ਬੰਦਾ ਜੇਲ੍ਹ ਦੇ ਵਿੱਚ ਚਲੇ ਗਿਆ।
ਕੀਤਾ ਜਾ ਰਿਹਾ ਹੈ ਸਵਤੰਤਰਤਾ ਦਿਵਸ ਦੇ ਦਿਹਾੜੇ ਤੇ।
ਫਿਰ ਉੱਥੇ ਗੱਲ ਆਉਂਦੀ ਆ ਕਿ ਅਸੀਂ ਸਾਰੇ ਹੀ ਇਹਦੇ ਵਾਸਤੇ ਜ਼ਿੰਮੇਵਾਰ ਹਾਂ। ਜਿੰਨੀ ਦੇਰ ਇੱਕ ਇੱਕ ਬੰਦਾ ਇਹ ਲੋਕ ਲਹਿਰ ਨਹੀਂ ਬਣਦੀ, ਜਿੰਨੀ ਦੇਰ ਇੱਕ ਇੱਕ ਬੰਦਾ ਸੰਜੀਦਾ ਤੌਰ ਤੇ ਉੱਤੇ ਨਸ਼ੇ ਨੂੰ ਖਤਮ ਕਰਨ ਦੇ ਵਾਸਤੇ ਨਹੀਂ ਲੱਗਦਾ, ਉਨੀ ਦੇਰ ਨਸ਼ਾ ਅਸੀਂ ਲੱਗੇ ਹਾਂ, ਅਸੀਂ ਤਾਂ ਲੱਗੇ ਰਹਾਂਗੇ, ਆਖਰੀ ਬੂੰਦ ਤੱਕ ਲੱਗੇ ਰਹਾਂਗੇ।
ਈਓ ਸਾਹਿਬ ਸਰਦਾਰ ਰਣਜੀਤ ਸਿੰਘ ਜੀ ਜ਼ੋਰਦਾਰ ਦੇ ਕੇ ਪਹੁੰਚਣ, ਮੈਂ ਬੇਨਤੀ ਕਰਾਂਗਾ ਕਿ ਉਹ
ਇਹ ਸੰਘਰਸ਼ ਹੈ, ਇਹ ਯੁੱਧ ਹੈ, ਇਹ ਚੱਲਦਾ ਰਹੇਗਾ, ਇਹ ਮੋਰਚੇ ਦਾ ਰੂਪ ਧਾਰਨ ਕਰ ਗਿਆ, ਇਹ ਚੱਲਦਾ ਰਹੇਗਾ। ਲੇਕਿਨ ਫਿਰ ਵੀ ਆਜ਼ਾਦੀ ਦਾ ਨਿੱਘ ਅਸੀਂ ਕੱਲਾ ਕੱਲਾ ਇਨਸਾਨ ਮੰਨਦੇ ਹਾਂ, ਤੇ ਜਿਹੜੀਆਂ ਸਾਡੇ ਵਿੱਚ ਮਾੜੀਆਂ ਬਿਰਤੀਆਂ ਪੈਦਾ ਹੋ ਗਈਆਂ, ਜਿਹੜੇ ਸਾਡੇ ਵਿੱਚ ਮਾੜੇ ਅਨਸਰ ਪੈਦਾ ਹੋ ਗਏ, ਜਿਹੜੀਆਂ ਮਾੜੀਆਂ ਸਮਾਜ ਨੂੰ ਦੇਣਾ ਹੋ ਗਈਆਂ ਪਿਛਲੀਆਂ ਸਰਕਾਰਾਂ ਦੀਆਂ, ਉਹਨੂੰ ਖਤਮ ਕਰਨ ਵਾਸਤੇ ਸਾਨੂੰ ਕੱਲੇ ਕੱਲੇ ਨੂੰ ਯੁੱਧ ਲੜਨਾ ਪੈਣਾ।
ਕੀ ਮੈਸੇਜ ਜੀ?
ਧੰਨਵਾਦ। ਮੈਸੇਜ ਹੋ ਗਿਆ ਹੁਣ ਉਹਦੇ ਵਿੱਚ।